ਬੜਾ ਵਿਦਵਾਨਾਂ ਨੇ ਕਿਤੇ ਲਿਖਿਆ, ਕਹਿੰਦੇ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਯੂਪੀ ਦੇ ਵਿੱਚ ਨਾ ਇੱਕ ਪਿੰਡ ਹੈ ਦੌਲਤਾਬਾਦ, ਇਹ ਜ਼ਿਲ੍ਹਾ ਬਿਜਨੌਰ ਤੇ ਨਜੀਬਾਬਾਦ ਦੇ ਕੋਲ ਆ, ਤਹਿਸੀਲ ਨਜੀਬਾਬਾਦ ਤੋਂ ਜਦੋਂ ਨਗੀਨੇ ਨੂੰ ਜਾਈਏ ਰਸਤੇ ਵਿੱਚ ਪਿੰਡ ਪੈਂਦਾ ਹੈ। ਬੜੇ ਪੁਰਾਣੇ ਸਮੇਂ ਨਾ ਇੱਥੇ ਇੱਕ ਬੜਾ ਵੱਡਾ ਜਗੀਰਦਾਰ ਤੇ ਬੜੇ ਲੋਕ ਗਰੀਬ ਨੇੜੇ ਤੇੜੇ ਪਿੰਡਾਂ ਦੇ ਇਹਦੀ ਜ਼ਮੀਨਾਂ ਵਿੱਚ ਕੰਮ ਕਰਦੇ, ਦਿਹਾੜੀਆਂ ਮਜ਼ਦੂਰੀਆਂ ਕਰਦੇ ਤੇ ਉਹਨਾਂ ਨੂੰ ਇਹ ਆਪਣੇ ਖਜ਼ਾਨੇ ਦੇ ਵਿੱਚੋਂ ਅੰਨ ਦੇ ਕੇ ਉਹਨਾਂ ਦੀ ਦਿਹਾੜੀ ਪੂਰੀ ਕਰਦਾ ਤੇ ਲੋਕ ਇੱਕ ਹਿਸਾਬ ਨਾਲ ਇਹਦੇ ਗੁਲਾਮ ਹੋ ਕੇ ਰਹਿੰਦੇ ਸੀ ਵੀ ਜਗੀਰਦਾਰ ਦੇ ਖੇਤਾਂ 'ਚ ਕੰਮ ਕਰਾਂਗੇ ਤੇ ਸਾਨੂੰ ਭੋਜਨ ਮਿਲੇਗਾ। ਤੇ ਉਹ ਜਗੀਰਦਾਰ ਨੂੰ ਇੱਕ ਜਗੀਰਦਾਰ ਨਹੀਂ, ਉਹਨੂੰ ਰਾਜਾ ਸਮਝਦੇ ਸੀ, ਆਪਣਾ ਮਾਲਕ ਸਮਝਦੇ ਸੀ। ਇਹ ਜਗੀਰਦਾਰ ਦੇ ਘਰ ਨਾ ਪਹਿਲੀ ਸੰਤਾਨ ਇੱਕ ਲੜਕੀ ਪੈਦਾ ਹੋ ਗਈ ਤੇ ਹੰਕਾਰਿਆ ਇਹ ਜਗੀਰਦਾਰ, ਇਹ ਆਪਣੀ ਧਰਮ ਪਤਨੀ ਨੂੰ ਕਹਿੰਦਾ, ਕਰਮਾਂ ਵਾਲੀ ਇਹ ਲੜਕੀ ਨੂੰ ਮਾਰ ਦਈਏ, ਮੈਂ ਲੜਕਾ ਚਾਹੁੰਦਾ, ਲੜਕੀ ਮੈਨੂੰ ਚੰਗੀ ਨਹੀਂ ਲੱਗਦੀ, ਮੈਂ ਇਹਨੂੰ ਮਾਰ ਦੇਣਾ ਹੈ। ਬੜੇ ਵਾਸਤੇ ਪਾਏ ਇਹਦੀ ਘਰ ਵਾਲੀ ਨੇ, ਪਰ ਇਹ ਨਹੀਂ ਮੰਨਿਆ, ਕਹਿੰਦਾ ਮੈਂ ਮਾਰ ਦੇਣੀ ਹੈ ਤੇ ਜਾਂ ਫਿਰ ਇਹਨੂੰ ਕਿਤੇ ਮੇਰੀਆਂ ਅੱਖਾਂ ਤੋਂ ਦੂਰ ਕਰ ਦੇ, ਕਿਸੇ ਨੂੰ ਦਾਨ ਕਰ ਦੇ। ਉਹ ਜਗੀਰਦਾਰ ਦੀ ਘਰ ਵਾਲੀ ਕਹਿੰਦੀ ਵੀ ਮੇਰੇ ਪੇਕੇ ਇਹਦੀ ਕੁੜੀ ਦੇ ਨਾਨਕੇ, ਉੱਥੇ ਇਹਨੂੰ ਛੱਡ ਆਉਂਦੇ ਆ, ਜੇ ਤੂੰ ਨਹੀਂ ਪਾਲਣੀ, ਤੂੰ ਨਹੀਂ ਦੇਖਣੀ ਚਾਹੁੰਦਾ, ਤੇ ਇਹਨੂੰ ਇਹਦੇ ਨਾਨਕੇ ਛੱਡ ਆਉਂਦੇ ਆ। ਤੇ ਜਗੀਰਦਾਰ ਨੂੰ ਗੱਲ ਚੰਗੀ ਲੱਗੀ, ਕਹਿੰਦਾ ਹੁਣੇ ਜਾ, ਇਹਨੂੰ ਛੱਡ ਕੇ ਆ। ਉਹ ਜਗੀਰਦਾਰ ਦੀ ਘਰ ਵਾਲੀ ਬੀਬੀ ਆਪਣੇ ਪੇਕੇ ਉਸ ਆਪਣੀ ਕੰਨਿਆ ਨੂੰ ਛੱਡ ਆਈ ਤੇ ਉਹਦੇ ਤੋਂ ਬਾਅਦ ਇਤਿਹਾਸ ਦੱਸਦਾ ਵੀ ਉਹਦੇ ਘਰ ਕੋਈ ਸੰਤਾਨ ਨਹੀਂ ਪੈਦਾ ਹੋਈ, ਨਾ ਧੀ ਤੇ ਨਾ ਪੁੱਤ। ਹੰਕਾਰਿਆ ਜਗੀਰਦਾਰ ਲੋਕਾਂ ਦੇ ਕੋਲੋਂ ਧੱਕੇ ਨਾਲ ਕੰਮ ਕਰਾਉਂਦਾ। ਸਮਾਂ ਬੀਤ ਗਿਆ, 18 ਸਾਲ ਹੋ ਗਏ। ਇੱਧਰ ਇਹਦੀ ਉਹ ਲੜਕੀ ਜਵਾਨ ਹੋ ਗਈ, ਬੜੀ ਸੋਹਣੀ ਤੇ ਸੁੰਦਰ। ਉਹਦਾ ਜੀ ਕੀਤਾ ਵੀ ਆਪਣੇ ਮੈਂ ਪਿਓ ਨੂੰ ਮਿਲ ਕੇ ਆਵਾਂ। ਧੀਆਂ ਜਿਹੜੀਆਂ ਨੇ ਨਾ, ਪਿਓ ਕਿੱਡਾ ਵੀ ਭਾਵੇਂ ਚੰਡਾਲ ਹੋਵੇ, ਪਰ ਧੀਆਂ ਆਪਣੇ ਪਿਓ ਨੂੰ ਰੱਬ ਮੰਨਦੀਆਂ ਨੇ। ਤੇ ਉਹਨੇ ਸੋਚਿਆ ਕੁੜੀ ਨੇ ਵੀ ਮੈਂ ਆਪਣੇ ਪਿਓ ਨੂੰ ਮਿਲ ਕੇ ਆਵਾਂ, ਦੇਖ ਕੇ ਆਵਾਂ ਮੇਰਾ ਪਿਓ ਕਿਹੋ ਜਿਹਾ, ਮੈਂ ਤਾਂ ਉਹਦੇ ਦਰਸ਼ਨ ਹੀ ਨਹੀਂ ਕੀਤੇ। ਤੇ ਜਦੋਂ ਇਹ ਲੜਕੀ ਆਈ ਨਾ ਆਪਣੇ ਪਿਓ ਨੂੰ ਦੇਖਣ, ਤੇ ਸਾਧ ਸੰਗਤ, ਲੜਕੀ ਇੰਨੀ ਸੋਹਣੀ ਜਵਾਨ ਸੁਨੱਖੀ ਦੇਖ ਕੇ ਨਾ ਇਹ ਜਗੀਰਦਾਰ ਬੇਈਮਾਨ ਹੋ ਗਿਆ।
ਕਹਿੰਦਾ, ਮੈਂ ਇਸ ਲੜਕੀ ਨਾਲ ਵਿਆਹ ਕਰਾਉਣਾ ਹੈ। ਇਹਦੀ ਘਰਵਾਲੀ ਕਹਿੰਦੀ, ਇਹ ਤੇਰੀ ਉਹੀ ਕੁੜੀ ਹੈ ਜਿਹਨੂੰ ਤੂੰ ਬਚਪਨ ਦੇ ਵਿੱਚ ਨਾਨਕੇ ਭੇਜ ਦਿੱਤਾ ਸੀ, ਤੇਰਾ ਆਪਣਾ ਖੂਨ ਹੈ, ਤੇਰੀ ਆਪਣੀ ਧੀ ਹੈ। ਉਹ ਕਹਿੰਦਾ, ਫੇਰ ਕੀ ਹੋਇਆ, ਮੈਂ ਕਿਹੜਾ ਇਹਨੂੰ ਖਿਡਾਇਆ, ਮੈਂ ਕਿਹੜਾ ਆਪਣੀ ਗੋਦੀ ਵਿੱਚ ਚੁੱਕਿਆ ਹੈ, ਇਹ ਪਲੀ ਆਪਣੇ ਨਾਨਕੇ ਘਰ ਹੈ, ਮੈਂ ਤਾਂ ਕਦੇ ਇਹਨੂੰ ਧੀ ਮੰਨਿਆ ਹੀ ਨਹੀਂ ਤੇ ਮੈਂ ਤਾਂ ਇਹਦੇ ਨਾਲ ਵਿਆਹ ਕਰਾਉਣਾ ਹੈ। ਬੜਾ ਲੋਕਾਂ ਨੇ ਸਮਝਾਇਆ, ਇਹਦੀ ਘਰਵਾਲੀ ਨੇ ਵੀ ਸਮਝਾਇਆ, ਪਰ ਇਹ ਨਾ ਸਮਝਿਆ। ਤੇ ਜਦੋਂ ਨਾ ਸਮਝਿਆ ਤੇ ਜਗੀਰਦਾਰ ਦੀ ਘਰਵਾਲੀ, ਇਸ ਜ਼ਮੀਂਦਾਰ ਦੀ ਘਰਵਾਲੀ ਕਹਿੰਦੀ ਵੀ ਲੋਕੀ ਕੀ ਕਹਿਣਗੇ, ਸਮਾਜ ਕੀ ਕਹੇਗਾ, ਤੇਰਾ ਬੜਾ ਸਤਿਕਾਰ ਹੈ ਲੋਕਾਂ 'ਚ, ਲੋਕੀ ਕੀ ਕਹਿਣਗੇ। ਹੁਣ ਇਹਨੇ ਸਾਰਾ ਇਲਾਕਾ ਸੱਦ ਲਿਆ ਵੀ ਤੂੰ ਕਹਿੰਦੀ ਆ ਨਾ ਵੀ ਲੋਕੀ ਕੀ ਕਹਿਣਗੇ, ਮੈਂ ਲੋਕਾਂ ਨੂੰ ਹੀ ਸੱਦ ਲੈਣਾ। ਹੁਣ ਸਾਰਾ ਇਲਾਕਾ ਸੱਦਿਆ, ਸਾਰਿਆਂ ਨੂੰ ਇਹਨੇ ਗੱਲ ਦੱਸੀ ਵੀ ਆਹ ਜਿਹੜੀ ਕੁੜੀ ਹੈ ਮੇਰੇ ਘਰ ਪੈਦਾ ਹੋਈ ਔਰ ਜੰਮਦੀ ਨੂੰ ਮੈਂ ਨਾਨਕੇ ਭੇਜ ਦਿੱਤਾ, ਮੈਂ ਨਾ ਪਾਲਿਆ, ਨਾ ਇਹਨੂੰ ਖਿਡਾਇਆ, ਨਾ ਧੀਆਂ ਵਾਲਾ ਪਿਆਰ ਦਿੱਤਾ, ਮੇਰਾ ਇਹਦੇ ਨਾਲ ਕੋਈ ਨਾਤਾ, ਕੋਈ ਰਿਸ਼ਤਾ ਨਹੀਂ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ। ਹੁਣ ਉਹ ਸਾਰੇ ਲੋਕ ਗੁਲਾਮਾਂ ਵਾਲੀ ਜ਼ਿੰਦਗੀ ਜਿਉਂਦੇ ਸੀ, ਇਹਦੀ ਇੱਕ ਹਿਸਾਬ ਨਾਲ ਪਰਜਾ ਸੀ, ਇਹਦੇ ਗੁਲਾਮੀ ਦੇ ਵਿੱਚ ਸੀ। ਉਹਨਾਂ ਨੇ ਸੋਚਿਆ ਵੀ ਜਿਹੜਾ ਵੀ ਬੋਲੇਗਾ, ਹੋ ਸਕਦਾ ਉਹਦਾ ਜੋ ਹੈ ਭੋਜਨ ਪ੍ਰਸ਼ਾਦਾ ਬੰਦ ਹੋ ਜਾਏ, ਕੰਮ ਮਿਲਣਾ ਬੰਦ ਹੋ ਜਾਏ। ਤੇ ਸਾਰਿਆਂ ਨੇ ਹਾਮੀ ਭਰ ਦਿੱਤੀ ਵੀ ਤੇਰੀ ਲੜਕੀ ਹੈ, ਜਿਵੇਂ ਮਰਜ਼ੀ ਕਰ, ਵਿਆਹ ਕਰ ਭਾਵੇਂ ਨਾ ਕਰ। ਤੇ ਹੁਣ ਇਹ ਜਗੀਰਦਾਰ ਆਪਣੀ ਘਰਵਾਲੀ ਨੂੰ ਕਹਿੰਦਾ, ਦੇਖ ਲੈ, ਜਿਹੜੇ ਲੋਕਾਂ ਦੀ ਤੂੰ ਗੱਲ ਕਰਦੀ ਸੀ ਨਾ, ਜਿਹੜੇ ਸਮਾਜ ਦੀ ਗੱਲ ਕਰਦੀ ਸੀ ਵੀ ਲੋਕ ਕੀ ਕਹਿਣਗੇ, ਆਹ ਲੋਕ ਦੇਖ ਲੈ, ਇਹਨਾਂ ਨੇ ਵੀ ਮੇਰੇ ਵੱਲ ਦੀ ਗੱਲ ਕੀਤੀ। ਇਹਦੀ ਘਰਵਾਲੀ ਵਿਚਾਰੀ ਚੁੱਪ ਕਰਕੇ ਬਹਿ ਗਈ ਤੇ ਕਹਿੰਦੀ ਵੀ ਇਹ ਹੈ ਤਾਂ ਬਹੁਤ ਵੱਡਾ ਪਾਪ। ਕੁੜੀ ਵੀ ਬੜੀਆਂ ਮਿੰਨਤਾਂ ਕਰੇ, ਕੁੜੀ ਦੇ ਮਾਮੇ ਨਾਲ ਆਏ, ਉਹ ਵੀ ਬੜੀਆਂ ਮਿੰਨਤਾਂ ਕਰਨ ਤੇ ਕਹਿਣ ਲੱਗੇ ਵੀ ਇਹ ਲੋਕ ਤੇਰੇ ਗੁਲਾਮ ਨੇ, ਇਹਨਾਂ ਨੇ ਤੇਰੇ ਵੱਲ ਦੀ ਗੱਲ ਕਰਨੀ ਹੈ, ਕੋਈ ਰੱਬ ਦਾ ਪਿਆਰਾ ਜੇ ਕਿਤੇ ਉਹ ਮਿਲੇ, ਤੈਨੂੰ ਉਹ ਅਕਲ ਦੇਵੇ, ਤੈਨੂੰ ਸਮਝਾਵੇ। ਤੇ ਇਹ ਕਹਿੰਦਾ ਵੀ ਜੇ ਕੋਈ ਰਹਿ ਗਿਆ ਉਹਨੂੰ ਵੀ ਲੈ ਆਓ। ਇਸ ਪਿੰਡ ਦੌਲਤਾਬਾਦ ਦੇ ਸ਼ਮਸ਼ਾਨ ਘਾਟ ਦੇ ਵਿੱਚ ਨਾ ਇੱਕ ਜੋੜਾ ਰਹਿੰਦਾ ਸੀ, ਜਿਹਨੂੰ ਚੰਡਾਲ ਕਹਿੰਦੇ ਸੀ। ਉਧਰ ਨਾ ਜਿਹੜੇ ਸ਼ਮਸ਼ਾਨ ਘਾਟ ਵਿੱਚ ਮੁਰਦਿਆਂ ਨੂੰ ਸਾੜਨ ਦਾ ਕੰਮ ਕਰਦੇ, ਉਹਨਾਂ ਨੂੰ ਚੰਡਾਲ ਕਹਿੰਦੇ ਨੇ। ਕੰਮ ਤਾਂ ਮੁਰਦਿਆਂ ਨੂੰ ਸਾੜਨ ਦਾ ਸੀ, ਪਰ ਬੜਾ ਧਰਮੀ ਸੀ, ਬੜੀ ਬੰਦਗੀ, ਬੜਾ ਸਿਮਰਨ। ਕਹਿ ਸਕਦੇ ਹਾਂ ਵੀ ਰੱਬ ਦੇ ਨਾਲ ਇੱਕ ਰੰਗ ਤੇ ਇੱਕ ਰਸ, ਪਰਮੇਸ਼ਰ ਨਾਲ ਸਿੱਧੀਆਂ ਉਹਦੀਆਂ ਗੱਲਾਂ ਉਸ ਚੰਡਾਲ ਦੀਆਂ। ਕੰਮ ਬੇਸ਼ੱਕ ਮੁਰਦੇ ਫੂਕਣ ਦਾ ਸੀ, ਪਰ ਪਿਆਰ ਬੜਾ ਸੀ ਪਰਮੇਸ਼ਰ ਦੇ ਨਾਲ।
ਕਿਸੇ ਨੇ ਦੱਸਿਆ ਵੀ ਚੰਡਾਲ ਨਹੀਂ ਆਇਆ, ਤੇ ਇਹ ਕਹਿੰਦਾ ਵੀ ਸੱਦ ਲਓ, ਹੁਣ ਚੰਡਾਲ ਵੀ ਮੇਰੀ ਪਰਜਾ ਹੈ, ਉਹ ਵੀ ਮੇਰਾ ਹੀ ਦਿੱਤਾ ਖਾਂਦਾ ਹੈ, ਜੇ ਸ਼ਮਸ਼ਾਨ ਘਾਟ ਵਿੱਚ ਮੁਰਦੇ ਫੂਕਦਾ ਤੇ ਉਹਨੂੰ ਮੈਂ ਹੀ ਦਿੰਦਾ ਖਾਣ ਨੂੰ, ਅੰਨ ਪਾਣੀ ਸਾਰਾ ਕੁਝ ਮੇਰੇ ਇੱਥੋਂ ਖਜ਼ਾਨੇ 'ਚੋਂ ਜਾਂਦਾ। ਸੱਦ ਲਿਆ, ਉਹਨੂੰ ਸਾਰੀ ਗੱਲ ਦੱਸੀ ਵੀ ਆਹ ਜਿੰਨੇ ਹਜ਼ਾਰਾਂ ਲੋਕ ਬੈਠੇ ਨੇ, ਇਹਨਾਂ ਨੇ ਪ੍ਰਵਾਨਗੀ ਦਿੱਤੀ ਹੈ ਵੀ ਮੈਂ ਆਪਣੀ ਧੀ ਨਾਲ, ਆਪਣੀ ਕੁੜੀ ਨਾਲ ਵਿਆਹ ਕਰਾ ਸਕਦਾ, ਤੂੰ ਦੱਸ। ਉਹ ਕਹਿੰਦਾ, ਜਗੀਰਦਾਰ ਸਾਹਿਬ, ਠੀਕ ਹੈ ਤੇਰੀ ਧੀ ਹੈ, ਕਰਨਾ ਤੂੰ ਉਹੀ ਹੈ ਜੋ ਤੇਰੇ ਮਨ 'ਚ ਆਇਆ, ਪਰ ਇਹ ਬਹੁਤ ਵੱਡਾ ਪਾਪ ਹੈ ਆਪਣੀ ਧੀ ਦੇ ਨਾਲ ਵਿਆਹ। ਇਹਦੇ ਤੋਂ ਨਜ਼ਦੀਕੀ ਤੇ ਸੱਚਾ ਤੇ ਸੁੱਚਾ ਰਿਸ਼ਤਾ ਹੋਰ ਕਿਹੜਾ ਹੋ ਸਕਦਾ? ਦੁਨੀਆ ਦੇ ਡਰ ਤੋਂ ਆਪਣੀ ਪਿਓ ਦੀ ਗੋਦੀ ਵਿੱਚ ਆਉਣ ਵਾਲੀ ਧੀ ਵੀ ਜੇ ਮੈਂ ਆਪਣੀ ਪਿਓ ਦੀ ਛਤਰ ਛਾਇਆ ਥੱਲੇ ਆ ਤੇ ਡਰ ਹੀ ਕੋਈ ਨਹੀਂ। ਹੁਣ ਅੱਜ ਉਹੀ ਪਿਓ ਆਪਣੀ ਧੀ ਦੀ ਇੱਜ਼ਤ ਰੋਲਣ ਨੂੰ ਫਿਰਦਾ, ਇਸ ਤੋਂ ਵੱਡਾ ਜ਼ੁਲਮ ਹੋਰ ਕੋਈ ਨਹੀਂ ਹੋ ਸਕਦਾ। ਬੜੀ ਅੱਗ ਲੱਗੀ ਜਗੀਰਦਾਰ ਨੂੰ, ਐਡੇ ਐਡੇ ਵੱਡੇ ਜਿਹੜੇ ਬਜ਼ੁਰਗ ਪੁਰਾਣੇ ਨੇ ਇਲਾਕੇ ਦੇ ਵਿੱਚ, ਹਜ਼ਾਰਾਂ ਲੋਕ ਇਹ ਮੇਰੀ ਗੱਲ ਦੇ ਨਾਲ ਹਾਮੀ ਭਰਦੇ ਨੇ, ਤੂੰ ਚੰਡਾਲ ਹੋ ਕੇ ਤੂੰ ਕਹਿੰਦਾ ਇਹ ਜ਼ੁਲਮ ਹੈ, ਪਾਪ ਹੈ। ਆਪਣੇ ਸਿਪਾਹੀਆਂ ਨੂੰ ਜਿਹੜੇ ਉਹਦੇ ਅੰਗ ਰੱਖਿਅਕ ਸੀ ਸਾਰਿਆਂ ਨੂੰ ਕਹਿ ਕੇ ਨਾ ਇਹਨੂੰ ਗ੍ਰਿਫਤਾਰ ਕਰਵਾ ਲਿਆ, ਬੰਨ੍ਹ ਲਿਆ ਰੱਸਿਆਂ ਨਾਲ, ਕੋਰੜੇ ਮਾਰ ਮਾਰ ਕੇ ਕੁੱਟਿਆ ਗਿਆ ਵੀ ਤੂੰ ਮੇਰੀ ਗੱਲ ਨੂੰ ਕਿਉਂ ਨਹੀਂ ਮੰਨਿਆ ਤੇ ਕਿਉਂ ਇਹ ਗੱਲ ਕਹਿੰਦਾ ਵੀ ਮੈਂ ਆਪਣੀ ਧੀ ਨਾਲ ਵਿਆਹ ਨਹੀਂ ਕਰਾ ਸਕਦਾ, ਜ਼ੁਲਮ ਹੈ, ਪਾਪ ਹੈ। ਤੇ ਸਾਧ ਸੰਗਤ, ਉਹ ਰੱਬ ਦਾ ਪਿਆਰਾ ਜਦੋਂ ਉਹਨੂੰ ਇੰਨੀ ਮਾਰ ਪਈ, ਇੰਨੀ ਕੁੱਟ ਪਈ, ਤੇ ਉਹਨੇ ਨਾ ਆਪਣੇ ਮਾਲਕ ਨੂੰ, ਨਿਰੰਕਾਰ ਨੂੰ ਚੇਤੇ ਕੀਤਾ। ਕੁੱਟ ਖਾ ਕੇ ਜਦੋਂ ਚੱਲਿਆ ਸ਼ਮਸ਼ਾਨ ਘਾਟ ਨੂੰ ਨਾ ਸਾਧ ਸੰਗਤ, ਅਰਦਾਸਾਂ ਕਰਦਾ, ਰੱਬਾ ਓਏ ਤੇਰੀ ਗੱਲ ਕਰਨ ਵਾਲਿਆਂ ਦਾ ਆਹ ਹਾਲ, ਮੈਂ ਤਾਂ ਤੇਰੇ ਧਰਮ ਦੀ, ਤੇਰੇ ਫਰਜ਼ ਦੀ, ਤੇਰੇ ਸੱਚ ਦੇ ਗੱਲ ਕੀਤੀ। ਜਿਹੜੇ ਲੋਕ ਫਰਜ਼ ਤੋਂ ਡਗਮਗਾ ਗਏ, ਜਿਹੜੇ ਆਪਣੀਆਂ ਧੀਆਂ ਨਾਲ ਧੱਕਾ ਕਰਨ ਵਾਲੇ, ਉਹਨਾਂ ਦੇ ਖਿਲਾਫ ਗੱਲ ਕੀਤੀ, ਸਤਿਗੁਰੂ ਆਹ ਹਸ਼ਰ ਹੋਇਆ ਮੇਰਾ। ਤੇ ਜਿਹੜੇ ਪਾਪ ਕਰਦੇ ਨੇ ਉਹਨਾਂ ਦਾ ਹੋਰ ਬਲ ਵਧੇਗਾ ਤੇ ਤੇਰੇ ਨਾਮ ਜਪਣ ਵਾਲਿਆਂ ਦੇ ਖਿਲਾਫ ਬੜਾ ਭਾਰੀ ਜ਼ੁਲਮ ਵਧਣਾ ਸ਼ੁਰੂ ਹੋ ਜਾਏਗਾ। ਬੜਾ ਰੋਇਆ ਰੱਬ ਨੂੰ ਚੇਤੇ ਕਰਕੇ। ਸਾਧ ਸੰਗਤ, ਇਤਿਹਾਸ ਗਵਾਹ ਆਕਾਸ਼ ਦੇ ਵਿੱਚੋਂ ਫਿਰ ਜਦੋਂ ਪਰਮੇਸ਼ਰ ਨੇ ਸੁਣੀ ਨਾ ਆਪਣੇ ਪਿਆਰੇ ਦੀ ਫਰਿਆਦ, ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਉਹ ਮਤ ਸਤਾ ਗਰੀਬ ਕੋ, ਗਰੀਬ ਰੋ ਦੇਗਾ, ਜਬ ਸੁਨੇਗਾ ਖੁਦਾ ਤੋ ਜੜ ਸੇ ਖੋ ਦੇਗਾ, ਤੇਰੀਆਂ ਜੜ੍ਹਾਂ ਨਾਸ ਕਰ ਦੇਗਾ। ਇਸ ਚੰਡਾਲ ਦੀ ਅਰਦਾਸ ਪਰਮੇਸ਼ਰ ਦੇ ਘਰ ਵਿੱਚ ਪ੍ਰਵਾਨ ਹੋਈ। ਬੜੇ ਬੜੇ ਭਾਰੇ ਪੱਥਰ ਆਕਾਸ਼ ਚੋਂ ਡਿੱਗਣੇ ਸ਼ੁਰੂ ਹੋਏ, ਸਾਰਾ ਦੌਲਤਾਬਾਦ ਤਹਿਸ ਨਹਿਸ ਕਰਕੇ ਰੱਖ ਦਿੱਤਾ। ਦੌਲਤਾਬਾਦ ਵਿੱਚ ਕੋਈ ਘਰ ਨਹੀਂ ਛੱਡਿਆ, ਕੋਈ ਬੰਦਾ ਨਹੀਂ ਬਚਿਆ, ਨਾ ਹੀ ਉਹ ਜਗੀਰਦਾਰ ਸ਼ਾਹੂਕਾਰ ਬਚਿਆ। ਉੱਥੇ ਇਤਿਹਾਸ ਵਿੱਚ ਲਿਖਿਆ ਵੀ ਚਾਰ ਪਰਿਵਾਰ ਦੇ ਜੀ ਚਾਰ ਜਣੇ ਬਚੇ, ਜਿਨ੍ਹਾਂ ਵਿੱਚ ਇੱਕ ਚੰਡਾਲ, ਇੱਕ ਉਹਦੀ ਘਰਵਾਲੀ, ਇੱਕ ਜਗੀਰਦਾਰ, ਉਸ ਜ਼ਮੀਂਦਾਰ, ਉਹ ਸ਼ਾਹੂਕਾਰ ਦੀ ਘਰਵਾਲੀ ਤੇ ਇੱਕ ਕੁੜੀ। ਬਾਕੀ ਸਾਰਿਆਂ ਦੇ ਸਾਰੇ ਜਿਹੜੇ ਕਹਿੰਦੇ ਸੀ ਤੂੰ ਆਪਣੀ ਧੀ ਨਾਲ ਵਿਆਹ ਕਰਵਾ ਲੈ, ਕੋਈ ਗੱਲ ਨਹੀਂ, ਸਾਰੇ ਦੇ ਸਾਰੇ ਹੀ ਖਤਮ ਹੋ ਗਏ। ਬੜੇ ਬੜੇ ਭਾਰੇ ਪੱਥਰ ਆਕਾਸ਼ ਚੋਂ ਡਿੱਗੇ। ਉਸ ਪਿੰਡ ਵਿੱਚ ਅੱਜ ਵੀ ਉਹ ਪੱਥਰ ਜਿਹੜੇ ਆਕਾਸ਼ ਚੋਂ ਡਿੱਗੇ ਸਾਧ ਸੰਗਤ, ਅੱਜ ਵੀ ਉਸ ਪਿੰਡ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਜਿਹੜਾ ਪਰਮੇਸ਼ਰ ਦੇ ਸਿਧਾਂਤ ਤੋਂ ਖਿਲਾਫ ਜਾਂਦਾ ਹੈ, ਉਹਦੇ ਬਣਾਏ ਹੋਏ ਨਿਯਮ ਤੋਂ ਬਾਹਰ ਜਾਂਦਾ ਹੈ ਨਾ ਸਾਧ ਸੰਗਤ, ਤੇ ਜੇ ਕਿਤੇ ਉਹਦਾ ਪਿਆਰਾ ਅਰਦਾਸ ਕਰੇ, ਫਰਿਆਦ ਕਰੇ, ਤੇ ਫਿਰ ਪਰਮੇਸ਼ਰ ਦੀ ਐਸੀ ਮਾਰ ਪੈਂਦੀ ਹੈ, ਕੋਈ ਬਚਾਉਣ ਵਾਲਾ ਨਹੀਂ ਮਿਲਦਾ।